ਬੁੱਧਵਾਰ ਦੇਰ ਰਾਤ ਜਲੰਧਰ ਵਿੱਚ ਇੱਕ ਸਮਾਰੋਹ ਦੌਰਾਨ ਗੋਲੀ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਇਸ ਦੌਰਾਨ ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀ ਬਿੱਲਾ ਨੂੰ ਗ੍ਰਿਫਤਾਰ ਕਰ ਲਿਆ ਹੈ।
ਗੋਲੀ ਚੱਲੀ ਆ, ਬਾਕੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਗੱਲ ਹੈ, ਜਿਹੜਾ ਬੰਦਾ ਸੀਰੀਅਸ ਆ, ਉਸ ਤੋਂ ਬਾਅਦ ਦੇਖਦੇ ਹਾਂ ਕੀ ਬਿਆਨ ਦਿੰਦਾ ਹੈ।
Arora ਸਾਹਿਬ, ਉਹ ਬੰਦੇ ਨੇ ਨਾਮ ਲਿਆ ਕਿ ਮੈਨੂੰ ਜਿਹੜੀ ਗੋਲੀ ਆ ਬਿੱਲੇ ਨੇ ਮਾਰੀ ਆ, ਉਹਦੇ ਤੇ ਹੁਣ ਤੁਸੀਂ ਕੀ ਕਾਰਵਾਈ ਕਰ ਰਹੇ ਹੋ? ਕਿਉਂਕਿ ਹੁਣ ਤੁਸੀਂ ਫੜ ਕੇ ਵੀ ਲੈ ਗਏ ਹੋ।
ਨਹੀਂ, ਅਜੇ ਪੁੱਛਗਿੱਛ ਕਰ ਰਹੇ ਹਾਂ, ਸਾਨੂੰ ਪਤਾ ਕਰ ਲੈਂਦੇ, ਕਨਫਰਮ ਕਰ ਲੈਂਦੇ ਗੱਲ ਕੀ ਹੈ ਜੇ ਨਾ, ਦੇਖ ਲੈਂਦੇ ਉਹਨੂੰ, ਦੇਖ ਲੈਂਦੇ ਕੀ ਗੱਲਬਾਤ ਹੈ ਨਾ।
ਉੱਥੇ ਹੀ ਮੌਤ ਤੋਂ ਪਹਿਲਾਂ ਪੀੜਤ ਨਰੇਸ਼ ਨੇ ਬਿੱਲਾ ਨਾਮਕ ਵਿਅਕਤੀ ਤੇ ਗੋਲੀ ਚਲਾਉਣ ਦਾ ਦੋਸ਼ ਲਗਾਇਆ ਸੀ। ਉੱਥੇ ਹੀ ਦੂਜੇ ਪਾਸੇ ਦੋਸ਼ੀ ਬਿੱਲਾ ਆਪਣੇ ਤੇ ਲੱਗੇ ਦੋਸ਼ਾਂ ਨੂੰ ਗਲਤ ਦੱਸ ਰਿਹਾ ਹੈ।
ਗੋਲੀ ਮਾਰਤੀ ਮੇਰੇ ਭਾਈ, ਮੈਂ ਮੂਵੀ ਬਣਾਉਂਦਾ ਪਿਆ ਸੀ।
ਕਿਹੜੀ ਜਗ੍ਹਾ?
ਤੇਲ ਵਾਲੀ ਗਲੀ।
ਕਿੰਨੇ ਮਾਰੀ?
ਬਿੱਲਾ, ਤੇਲ ਵਾਲੀ ਗਲੀ ਬਿੱਲਾ।
ਉਹਨੇ ਮਾਰੀ ਕੋਈ ਫੰਕਸ਼ਨ?
ਆ ਮੈਂ ਜਾਗੋ ਦੀ ਮੂਵੀ ਬਣਾਉਂਦਾ ਪਿਆ ਸੀ।
ਅੱਛਾ।
ਭਾਈ, ਮੈਂ ਦਰਦ ਬਹੁਤ ਹੁੰਦੀ ਸੀ।
ਕਿਹੜੀ ਮੂਵੀ ਕਿੱਥੇ ਬਣਾਉਂਦਾ ਪਿਆ ਸੀ?
ਤੇਲ ਵਾਲੀ ਗਲੀ।
ਕੋਈ ਵਿਆਹ ਸੀ ਕਿ ਕਿੱਦਾਂ ਸੀ?
ਜਾਗੋ ਸੀ, ਜਾਗੋ।
ਕਿੱਥੇ ਰਹਿਣ ਵਾਲਾ?
ਤਤਿਆ ਚੌਂਕ।
ਕਿਹੜਾ ਕਾਦਰ ਸ਼ਹਿਰ?
ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਕਾਲ ਡਾਟਾ ਡਾਊਨ ਲਾਓ ਸਾਰੇ। ਤੇ ਗੋਲੀ ਕਿਹਨੇ ਮਾਰੀ?
ਗੋਲੀ ਕਿਹਨੇ ਚਲਾਈ ਤੇਰੇ ਤੇ?
ਬਿੱਲੇ ਭਾਈ ਨੇ।
ਬਿੱਲਾ ਕਿਹੜਾ? ਕੌਣ ਬਿੱਲਾ?
ਤੇਲ ਵਾਲੀ ਗਲੀ।
ਜਿਹੜਾ ਭੁੱਟੋ ਇਸ ਟਾਈਮ ਤੇ ਹਸਪੀਟਲ ਦੇ ਵਿੱਚ ਤੁਸੀਂ ਇਹਨੂੰ ਗੋਲੀ ਲੱਗੀ ਆ, ਮੁੰਡਾ ਜਿਹੜਾ ਸਟੂਡੀਓ ਵਾਲਾ ਵਾ, ਜਿਹੜਾ ਉੱਥੇ ਐਡਮਿਟ ਹੋਇਆ ਵਾ, ਉਹ ਇਹ ਗੱਲ ਕਹਿ ਰਿਹਾ ਹੈ ਕਿ ਸਾਡੇ ਕੋਲ ਰਿਕਾਰਡਿੰਗ ਹੈ ਕਿ ਬਿੱਲੇ ਭਾਈ ਨੇ ਮੇਰੇ ਤੇ ਗੋਲੀ ਚਲਾਈ ਹੈ।
ਮੈਂ ਨਹੀਂ ਚਲਾਈ।
ਨਹੀਂ ਵੀਰੇ, ਨਹੀਂ, ਅਸੀਂ ਤਾਂ ਵਿਚਾਰੇ
ਆਂਟੀ ਜੀ, ਉਹਨਾਂ ਨੂੰ ਬਿਆਨ
ਤੁਸੀਂ ਨਾ ਬੋਲੋ ਜੀ, ਆਪਾਂ ਜੋ ਕੁਛ ਪੁੱਟ ਕਰਦੇ ਸਾਨੂੰ ਕਰਨ ਦਿਓ।
ਹਾਂਜੀ ਬਿੱਲੇ ਭਾਈ, ਦੱਸੋ ਇਸ ਬਾਰੇ।
ਉਹਨੇ ਕਿਹਾ ਕਿ ਬਿੱਲੇ ਭਾਈ ਨੇ ਮੇਰੇ ਤੇ ਗੋਲੀ ਚਲਾਈ ਹੈ, ਜੋ ਸਾਡੇ ਕੋਲ ਰਿਕਾਰਡਿੰਗ ਹੈ ਭੁੱਟੋ ਦੀ, ਉਹਦੇ ਤੇ ਤੁਸੀਂ ਕੀ ਕਹਿੰਦੇ ਹੋ?
ਮੈਂ ਨਹੀਂ ਚਲਾਈ।
ਜਾਣਕਾਰੀ ਮੁਤਾਬਕ ਮ੍ਰਿਤਕ ਨਰੇਸ਼ ਜਾਗੋ ਦੇ ਸਮਾਰੋਹ ਵਿੱਚ ਵੀਡੀਓ ਬਣਾ ਰਿਹਾ ਸੀ, ਜਿਸ ਦੌਰਾਨ ਬਿੱਲਾ ਹਵਾਈ ਫਾਇਰ ਕਰ ਰਿਹਾ ਸੀ। ਜਲੰਧਰ।